ਕੋਈ ਜਾਨਵਰ ਨਹੀਂ ਛੱਡਦੇ, ਹਰੇਕ ਚੀਜ਼ ਖਾ ਲੈਂਦੇ ਆ ਉਹ। ਮੈਂ ਤੁਹਾਨੂੰ ਦਿਖਾਨਾ ਕੀ ਕੀ ਖਾਂਦੇ ਆ ਉਹ। ਸੋ ਉਹਨਾਂ ਦੇ ਹਿਸਾਬ ਨਾਲ ਆਹ ਸਾਰਾ ਕੁਝ ਨਾਰਮਲ ਆ। I am going to show you some crabs. Punjabi ਚ ਆਪਾਂ ਇਹਨਾਂ ਨੂੰ ਸ਼ੰਖ ਕਹਿ ਦਿੰਦੇ ਆ। ਆਹ ਦੇਖੋ, ਆਹ ਮੁੱਲ ਵਿਕਦੇ ਆ, ਤੁਸੀਂ ਦੇਖ ਸਕਦੇ ਹੋ। ਮੈਂ Chinese ਮਾਰਕੀਟ ਦੇ ਵਿੱਚ ਆਇਆ। ਸੋ 6 ਡਾਲਰ ਦੇ ਤੁਹਾਨੂੰ ਪੈਣੇ ਆ ਪਾਉਂਡ, 6 ਡਾਲਰ 99 ਸੈਂਟ ਦੇ, 99 ਸੈਂਟ ਦੇ। ਆਹ ਦੇਖੋ ਕਿੰਨੇ ਸਾਰੇ ਨੇ। ਆਹ ਦੇਖੋ Crab, ਆਹ ਸਾਰੇ ਜਿਉਂਦੇ ਨੇ। ਆਹ ਦੇਖੋ, ਹੌਲੀ ਹੌਲੀ ਮੂਵ ਹੋ ਰਿਹਾ। ਦੇਖੋ, ਆਹ ਸਾਰੇ ਜਿਉਂਦੇ ਨੇ। ਆਹ ਦੇਖੋ, ਇਹਨਾਂ ਨੇ ਖਾ ਲੈਣੇ ਆ ਇਹ। ਆਹ ਥੱਲੇ ਇਹਨਾਂ ਦਾ ਰੇਟ ਲਿਖਿਆ ਹੋਇਆ। ਆਹ ਦੇਖੋ ਕਾਲੇ ਰੰਗ ਦੇ ਸ਼ੰਖ। ਇਹਨਾਂ ਨੇ ਆਹ ਦੇਖੋ ਫਰਾਈਂਗ ਪੈਨ ਰੱਖਿਆ ਹੋਇਆ, ਇਹਨਾਂ ਨੇ ਕੱਢ ਲੈਣੇ ਆ ਤੇ ਸਰਵ ਕਰ ਦੇਣੇ ਆ। ਲੋਕੀ ਬਾਏ ਕਰ, ਤੁਸੀਂ ਦੇਖ ਸਕਦੇ ਹੋ।